ਖਬਰ ਖੰਨਾ ਤੋਂ ਹੈ, ਜਿੱਥੇ ਕਿ ਬੀਤੇ ਦਿਨ ਇੱਕ ਵਿਅਕਤੀ ਤੇ ਹਮਲਾ ਕਰਕੇ ਦੋ ਅਣਪਛਾਤੇ ਵਿਅਕਤੀ ਕਰੀਬ ਅੱਠ ਲੱਖ ਰੁਪਏ ਉਸ ਤੋਂ ਲੈ ਕੇ ਫਰਾਰ ਹੋ ਗਏ ਸੀ। ਖੰਨਾ ਪੁਲਿਸ ਵੱਲੋਂ ਫੌਰਨ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਦੋ ਅਣਪਛਾਤੇ ਵਿਅਕਤੀਆਂ ਨੂੰ ਕਾਬੂ ਕਰ ਲਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਖੰਨਾ ਪੁਲਿਸ ਵੱਲੋਂ ਪ੍ਰੈਸ ਵਾਰਤਾ ਵੀ ਕੀਤੀ ਗਈ ਹੈ ਤੇ ਮਾਮਲੇ ਦੇ ਸੰਬੰਧ ਦੇ ਵਿੱਚ ਤਮਾਮ ਜਾਣਕਾਰੀ ਮੀਡੀਆ ਦੇ ਨਾਲ ਸਾਂਝਾ ਕੀਤੀ ਗਈ ਹੈ। ਕੀ ਕੁਝ ਕਹਿਣਾ ਰਿਹਾ ਉਹਨਾਂ ਦਾ, ਤੁਸੀਂ ਵੀ ਸੁਣੋ।
ਥਾਣਾ ਸਦਰ ਅ, ਖੰਨੇ ਦੀ ਇੱਕ ਰਿਪੋਰਟ ਹੋਇਆ ਸੀਗਾ। ਇੱਕ ਰਾਹਗੀਰ ਨੇ ਇਨਫੋਰਮ ਕੀਤਾ ਸੀ ਅ, ਪੁਲਿਸ ਅ, ਸਟੇਸ਼ਨ ਸਦਰ ਦੇ ਇੱਕ ਮੁੰਸ਼ੀ ਸਾਹਿਬ ਨੂੰ ਕਿ ਇੱਥੇ ਇੱਕ ਪਬਲਿਕ ਦਾ ਬੰਦਾ ਹੈ ਜੀ, ਇਹਨਾਂ ਨੇ ਰੋਡ ਸਾਈਡ ਤੇ ਡਿੱਗਿਆ ਅ, ਮਿਲਿਆ ਸਾਨੂੰ ਔਰ ਇਹਨਾਂ ਦੇ ਨਾਲ ਇੱਕ ਇਹਨਾਂ ਦੇ ਸਰ ਤੇ ਸੱਟ ਮਾਰ ਕੇ ਇਹਨਾਂ ਦੀ ਅੱਠ ਲੱਖ ਰੁਪਇਆ ਜੋ ਹੈ ਉਹ ਖੋਹ ਕੀਤਾ ਗਿਆ ਹੈਗਾ। ਕਿਉਂਕਿ ਮੈਟਰ ਬਹੁਤ ਸੰਜੀਦਾ ਸੀਗਾ ਤਾਂ ਫਿਰ ਇਮੀਡੀਏਟਲੀ ਡੀਐਸਪੀ ਸਿਟੀ ਸਾਹਿਬ, ਡੀਐਸਪੀ ਡਿਟੈਕਟਿਵ ਸਾਹਿਬ, ਨਾਲੇ ਜੋ ਥਾਣਾ ਸਦਰ ਦੇ ਸਾਰੇ ਫੋਰਸ ਔਰ ਮੈਂ ਖੁਦ ਵੀ ਸੀਗੀ ਮੌਕੇ ਤੇ, ਅਸੀਂ ਉਹਦੇ ਤੇ ਟੈਕਨੀਕਲੀ ਕੰਮ ਕਰਨਾ ਸ਼ੁਰੂ ਕੀਤੇ ਸੀਗੇ। ਅ, ਸਾਨੂੰ ਇਹ ਪਤਾ ਚੱਲਿਆ ਸੀ ਕਿ ਉੱਥੇ ਅ, ਵਾਕਈ ਵਿਡਰੋ ਹੋ ਗਏ ਸੀਗੇ ਪੈਸੇ, ਬੈਂਕ ਤੋਂ ਵਿਡਰੋ ਹੋ ਗਏ ਸੀਗੇ। ਜਦੋਂ ਅ, ਸਾਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇੱਥੋਂ ਦੀ ਸ਼ੁਰੂ ਹੋਇਆ, ਅ, ਇਸ ਬੈਂਕ ਤੋਂ ਪੈਸੇ ਵਿਡਰੋ ਹੋਏ ਸੀਗੇ, ਤੋ ਉਹਦੇ ਤੇ ਟੈਕਨੀਕਲੀ ਕੰਮ ਕਰਦੇ ਹੋਏ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਹਰਸ਼ਪ੍ਰੀਤ ਸਿੰਘ ਨਾਂ ਦਾ ਹੈਗਾ ਅ, ਲੜਕਾ, ਜਿਨ੍ਹਾਂ ਨੂੰ ਸੱਟ ਲੱਗੀ ਸੀ ਔਰ ਜਿਨ੍ਹਾਂ ਵੱਲੋਂ ਅ, ਇਹ ਜੋ ਅ, ਪੈਸੇ ਜੋ ਹੈ ਖੋਹ ਹੋ ਗਏ ਸੀਗੇ। ਅ, ਲੇਕਿਨ ਜਦੋਂ ਅਸੀਂ ਟੈਕਨੀਕਲੀ ਚੈੱਕ ਕੀਤਾ, ਉਹਦੇ ਵਿੱਚ ਚੀਜ਼ੇਂ ਜੋ ਹੈ ਉਹ ਮੈਚ ਹੋ ਨਹੀਂ ਰਹੀ ਸੀਗੇ। ਤੋ ਫਿਰ ਅਸੀਂ ਅ, ਇਹਨਾਂ ਦੇ ਬੈਕਗ੍ਰਾਉਂਡ ਥੋੜ੍ਹੇ ਜਿਹੇ ਹੋਰ ਚੈੱਕ ਕੀਤਾ, ਜੋ ਹਰਸ਼ਪ੍ਰੀਤ ਅਲੀਆਸ ਜੱਸੂ ਜੋ ਹੈ, ਔਰ ਇਹਨਾਂ ਦੇ ਜਿੱਥੇ ਇਹ ਕੰਮ ਕਰਦਾ ਸੀਗਾ, ਇਹ ਅ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਇੱਕ ਵਿਸ਼ਾਲ ਹੈਗੇ ਜੋ ਆੜ੍ਹਤੀ ਨੇ, ਉਹਨਾਂ ਦੇ ਕੋਲ ਕੰਮ ਕਰਦਾ ਸੀ। ਤਾਂ ਉਹਨਾਂ ਵੱਲੋਂ ਡਿਟੇਲ ਲੈ ਕੇ ਅਸੀਂ ਇਹਨਾਂ ਨੂੰ ਅ, ਜੱਸੂ ਤੱਕ ਅਸੀਂ ਅ, ਪਹੁੰਚੇ। ਉੱਥੋਂ ਜਦੋਂ ਇਹਨਾਂ ਨਾਲ ਪੁੱਛਗਿੱਛ ਹੋਈ ਹੈ ਤਾਂ ਫਿਰ ਉਹਦੇ ਤੇ ਸਾਰੀ ਚੀਜ਼ੇਂ ਸਾਹਮਣੇ ਆਏ ਕਿ ਇਹਨੇ ਅ, ਪੈਸੇ ਵਿਡਰਾਅ ਕੀਤੇ ਸੀ ਜੋ ਆਪਣੇ ਓਨਰ ਦੇ ਕਹਿਣ ਤੇ ਔਰ ਉਨ- ਉਹਨਾਂ ਦੇ ਓਨਰ ਦੇ ਬਾਈਕ ਤੇ ਹੀ ਆਇਆ ਸੀਗਾ, ਉਹਨਾਂ ਦੇ ਅਕਾਊਂਟ ਤੋਂ ਪੈਸੇ ਵਿਡਰਾਅ ਕੀਤਾ ਸੀਗਾ। ਉਹਨੂੰ ਥੋੜ੍ਹਾ ਜਿਹਾ ਲਾਲਚ ਆ ਗਿਆ ਕਿ ਅ, ਅਗਰ ਮੈਂ ਇਹਨੂੰ ਇੱਕ ਡਰਾਮਾ ਕਰਾਂ ਕਿ ਮੇਰੀ ਪੈਸੇ ਖੋਹ ਹੋ ਗਏ, ਤਾਂ ਨਾ ਮੈਂ ਉਹ ਉਹ ਮੇਰਾ ਓਨਰ ਨੂੰ ਪਤਾ ਚੱਲਣਾ, ਨਾ ਇਹ ਜ਼ਿੰਮੇਵਾਰੀ ਮੇਰੇ ਤੇ ਆਉਣਾ, ਤੋ ਫਿਰ ਉਹ ਪੈਸੇ ਮੈਂ ਆਪ ਰੱਖ ਸਕਦਾ ਹੈਗਾ। ਤੋ ਇਹਦੇ ਕਰਕੇ ਇਹਨੇ ਆਪਣਾ ਇੱਕ ਦੋਸਤ ਨੂੰ ਨਾਲ ਲਿਆ, ਗੌਰਵ ਸਿੰਘ, ਉਹ ਹੈਗਾ ਇੱਥੇ ਰਾਮਗੜ੍ਹ ਸਰਦਾਰਾ ਥਾਣਾ ਮਲੌਦ ਦੇ ਰਹਿਣ ਵਾਲਾ। ਤੋ ਉਹਨਾਂ ਨੂੰ- ਉਹਨਾਂ ਦੇ ਵਿੱਚ ਉਹਨਾਂ ਦੇ ਹੱਥੋਂ ਆਪਣਾ ਪੈਸੇ ਦਿੱਤਾ ਸੀਗਾ ਇਹਨੇ, ਇਹ ਕਹਤੇ ਹੋਏ ਕਿ ਮੈਂ ਇਸ ਤਰੀਕੇ ਨਾਲ ਕਰ ਲੈਣਾ ਤਾਂ ਕਿ ਪੈਸੇ ਆਪਾਂ ਬਾਅਦ 'ਚ ਲੈ ਸਕਦੇ ਹੈਗੇ। ਤੋ ਇਸ ਤੋਂ ਬਾਅਦ ਜਦੋਂ ਅਸੀਂ ਅ, ਸਾਰਾ ਇਹ ਅ, ਅ, ਉਹਨਾਂ ਤੱਕ ਅਸੀਂ ਪਹੁੰਚੇ, ਇਹ ਦੋਵਾਂ ਨੂੰ ਅਸੀਂ ਅ, ਫੜੇ, ਰਾਮਗੜ੍ਹ ਸਰਦਾਰਾ ਤੋਂ ਹੀ ਫੜੇ, ਗੌਰਵ ਸਿੰਘ ਔਰ ਜੋ ਹੈਗਾ ਅ, ਜੱਸੂ, ਇਨ ਦੋਵਾਂ ਨੂੰ ਫੜੇ। ਔਰ ਫਿਰ ਜਨ ਅ, ਸਾਡੇ ਜੋ ਅ, ਵਿਸ਼ਾਲ ਹੈਗਾ, ਜਿਨ੍ਹਾਂ ਦੇ ਅਕਾਊਂਟ ਤੋਂ ਪੈਸੇ ਨਿਕਲੇ ਹੈਗੇ, ਉਹਨਾਂ ਦੇ ਸਟੇਟਮੈਂਟ ਦੇ ਉੱਤੇ ਐਫ ਆਈ ਆਰ ਨੰਬਰ ਦੋ ਸੌ ਸਤਾਰਾਂ ਜੋ ਅ, ਥਾਣਾ ਸਦਰ ਦੇ ਵਿੱਚ ਅ, ਦਰਜ ਹੋਇਆ, ਸੈਕਸ਼ਨ ਤਿੰਨ ਸੌ ਸੋਲਾਂ ਦੋ ਸਬ ਸੈਕਸ਼ਨ ਦੋ ਔਰ ਤਿੰਨ ਸੌ ਸੋਲਾਂ ਚਾਰ, ਉਹ ਪਹਿਲੇ ਸਾਡਾ ਜੋ ਚਾਰ ਸੌ ਛੇ, ਚਾਰ ਸੌ ਵੀਹ ਹੁੰਦਾ ਸੀਗਾ, ਨਾਲ ਕਾਟ section sixty one B N S, so that is one twenty B conspiracy ਦਾ, ਉਹਦੇ ਵਿੱਚ ਪਰਚਾ ਦਰਜ ਹੋ ਕੇ ਇਮੀਡੀਏਟਲੀ ਜਦੋਂ ਇਮ- ਅ, ਪਰਚਾ ਅ, ਜਦੋਂ ਇਨਸੀਡੈਂਟ ਰਿਪੋਰਟ ਹੋਇਆ ਜੀ, ਉਹਨਾਂ ਦੇ ਕੁਛ ਹੀ ਘੰਟਿਆਂ ਦੇ ਅੰਦਰ ਅੰਦਰ ਕੇਸ ਵੀ ਟਰੇਸ ਕੀਤਾ ਗਿਆ ਔਰ ਪੂਰੇ ਅੱਠ ਲੱਖ ਰੁਪਇਆ ਜੋ ਹੈ ਉਹ ਜੋ ਅ, ਇਹਦੇ ਤੇ ਨੇ ਅ, ਕਿਹਾ ਸੀਗਾ, ਉਹ ਗਬਨ ਹੋਏ ਸੀ ਇਹਨਾਂ ਦੀ ਜਾਂ ਸਨੈਚ ਹੋਏ ਸੀ, ਉਹ ਪੂਰੇ ਪੈਸੇ ਜੋ ਹੈ ਉਹ ਰਿਕਵਰ ਕੀਤਾ ਗਿਆ ਹੈ ਜੀ।
ਮੈਡਮ, ਇਹ ਪੈਸੇ ਇਹਨੇ ਕਿਉਂ ਇਦਾਂ ਕੀਤੇ ਜੀ? ਕੋਈ ਲੋੜ ਸੀਗੀ ਜਾਂ ਫਿਰ?
ਅ, ਇਹਦੇ ਵਿੱਚ ਦੇਖੋ ਜੀ, ਗੱਲ ਇਹ ਹੈਗਾ, ਇਹ ਦੋ ਸਾਲ ਤੋਂ ਇਹਨਾਂ ਕੋਲ ਕੰਮ ਕਰਦਾ ਸੀ, ਵਿਸ਼ਾਲ ਜੀ ਦੇ ਕੋਲ ਇਹ ਕੰਮ ਕਰਦਾ ਸੀਗਾ ਔਰ ਇਹਨਾਂ ਦਾ ਮੇਨ ਕੰਮ ਹੁੰਦਾ ਸੀ ਅ, ਹਰ ਵਾਰੀ ਇਹ ਜਾ ਕੇ ਉਹਨਾਂ ਦੇ ਪੈਸੇ ਵਿਡਰਾਅ ਕਰਦਾ ਸੀ ਕਿਉਂਕਿ ਉਹ ਟ੍ਰਾਂਜੈਕਸ਼ਨ ਬੜੇ ਹੁੰਦੇ ਸੀਗੇ। ਤਾਂ ਫਿਰ ਉਹਨੂੰ ਇੱਕ ਲਾਲਚ ਆਇਆ ਕਿ ਨਹੀਂ, ਮਤਲਬ ਅ, ਤਕਰੀਬਨ ਹਰ ਹਫਤੇ ਹੀ ਇੰਨਾ ਜ਼ਿਆਦਾ ਪੈਸੇ ਦੀ ਟ੍ਰਾਂਜੈਕਸ਼ਨ ਹੋ ਰਿਹਾ, ਬੰਦਾ ਆਪ ਅੱਠ ਲੱਖ, ਦਸ ਲੱਖ ਇਸ ਤਰੀਕੇ ਨਾਲ ਵਿਡਰਾਅ ਕਰ ਰਿਹਾ ਹੈਗਾ, ਤਾਂ ਉਹਨੂੰ ਲੱਗਿਆ ਕਿ ਇਨ- ਇੰਨਾ ਵੱਡਾ ਅਮਾਉਂਟ ਜੋ ਹੈ ਮੈਂ ਇੱਕ ਵਾਰੀ ਕਰ ਸਕਦਾ ਹੈਗਾ, ਲੈ ਸਕਦੇ ਹੈਗੇ।
ਤੇ ਮੈਮ, ਪਲਾਨਿੰਗ ਜਿਹੜੀ ਹੈ ਇਹ ਲੁੱਟ ਦੀ ਕਿਸ ਤਰ੍ਹਾਂ ਇਹਨਾਂ ਨੇ ਕੀਤੀ? ਕੋਈ ਜਿੱਦਾਂ ਕਹਿ ਲਓ ਕਿ ਸੋਸ਼ਲ ਮੀਡੀਆ ਤੇ ਪਹਿਲਾਂ ਦੇਖ ਕੇ ਕਰਦੇ ਨੇ ਜਾਂ ਫਿਰ ਹੋਰ ਕੋਈ?
ਅ, ਨਹੀਂ ਜੀ, ਗੱਲ ਇਹ ਹੈਗਾ ਕਿ ਜਿਵੇਂ it is human psychology, ਜਿਵੇਂ ਤੁਸੀਂ ਕਿਸੇ ਦਾ ਭਰੋਸਾ ਜਿੱਤ ਲਿਆ, ਦੋ ਸਾਲ ਉਹਨਾਂ 'ਤੇ ਕੰਮ ਕਰਤਾ ਐਂਡ ਔਰ ਤੁਸੀਂ ਅ, ਵੱਡੇ ਅਮਾਉਂਟ ਦੇ ਪੈਸੇ ਤੁਸੀਂ ਹੈਂਡਲ ਕਰ ਰਹੇ ਹੋ, ਡੇਲੀ ਬੇਸਿਸ 'ਤੇ ਹੈਂਡਲ ਕਰ ਰਹੇ ਹੋ, ਤਾਂ ਤੁਹਾਡੇ ਓਨਰ ਤੁਹਾਨੂੰ ਸ਼ੱਕ ਨਹੀਂ ਕਰਨਾ ਹੈਗਾ। ਔਰ ਹੁਣ ਤੁਸੀਂ ਇਸ ਤਰੀਕੇ ਨਾਲ ਬਣਾਤੇ ਇੱਕ ਕਿ ਨਹੀਂ, ਮੇਰਾ ਤਾਂ ਕੋਈ ਗਲਤੀ ਹੀ ਨਹੀਂ ਸੀਗਾ ਜੀ, ਉਹ ਪੈਸੇ ਕਿਸੇ ਨੇ ਆ ਕੇ ਖੋਹ ਖੋਹ ਕਰਕੇ ਚਲ ਗਿਆ, ਨਾ ਤੁਹਾਡੇ ਕੰਮ 'ਤੇ ਕੋਈ ਅਸਰ ਆਉਣਾ, ਨਾ ਤੁਹਾਡੇ 'ਤੇ ਭਰੋਸੇ 'ਤੇ ਕੋਈ ਅਸਰ ਆਉਣਾ ਔਰ ਤੁਹਾਡੇ ਪੈਸੇ ਵੀ ਤੁਹਾਨੂੰ ਮਿਲ ਗਏ।
ਇਹ ਜਿਹੜੇ ਦੋਨੇ ਆਰੋਪੀ ਨੇ,
ਸਿਰ ਤੇ ਸੱਟ ਕਿਸ ਤਰ੍ਹਾਂ ਲੱਗੀ ਜਿਹੜੀ ਉਹ ਦੱਸਦਾ ਸੀਗਾ ਜੀ?
ਅ, ਉਹ ਗੱਲ ਇਹ ਹੈਗਾ ਜੀ, ਇਹਨੇ ਅ, ਇੱਟ ਲੈ ਕੇ ਆਪਣੇ ਆਪ ਮਾਰਤਾ ਸੀ ਕਿ ਇਹ ਇੱਕ ਬਣਾਉਣ ਵਾਸਤੇ, ਕਿ ਮਤਲਬ ਅਥੈਂਟਿਕ ਬਣਾਉਣ ਵਾਸਤੇ ਕਿ ਨਹੀਂ ਜੀ, ਮੈਨੂੰ ਕਿਸੇ ਨੇ ਮਾਰ ਕੇ ਲੈ ਕੇ ਚਲਾ ਗਿਆ, ਤਾਂ ਉਹ ਬਣਾਉਣ ਵਾਸਤੇ, ਉਹਨੂੰ ਅਥੈਂਟਿਕ ਬਣਾਉਣ ਵਾਸਤੇ ਇਹਨੇ ਇੱਟਾਂ ਆਪਣੇ ਸਰ 'ਤੇ ਆਪੇ ਮਾਰਿਆ ਸੀ।
ਪੂਰੀ ਰਕਮ ਰਿਕਵਰ ਹੋ ਗਈ ਜੀ ਹੁਣ?
ਪੂਰੀ ਰਕਮ ਰਿਕਵਰ ਹੋਇਆ ਜੀ, ਉਹ ਤੁਹਾਡੇ ਕੋਲ ਆਪੇ ਹੁਣੇ ਅ, ਰੱਖ ਲਾਂਗੇ ਤਾਂ ਫਿਰ you can take.
ਕੀ ਪਹਿਲਾਂ ਤੋਂ ਕੋਈ ਮੁਕੱਦਮਾ ਦਰਜ ਹੈਗਾ ਦੋਨਾਂ ਤੇ ਕਿਸੇ ਤੇ?
ਨਹੀਂ ਜੀ, ਦੋਵਾਂ ਦੇ ਉੱਤੇ ਕੋਈ ਪ- ਮੁਕੱਦਮਾ ਦਰਜ ਨਹੀਂ ਹੈਗੀ। ਇਹ ਦੋਵੇਂ ਇੱਥੇ ਅ, ਰਾਮਗੜ੍ਹ ਸਰਦਾਰਾਂ ਦੇ ਰਹਿਣ ਵਾਲੇ ਹੈਗੇ ਆ, ਦੋਵੇਂ ਦੋਸਤ ਨੇ। ਔਰ ਜੋ ਅ, ਦੂਜਾ ਅ, ਗੌਰਵ ਸਿੰਘ ਹੈਗਾ, ਉਹਨਾਂ ਦਾ ਹਲੇ ਆਪਾਂ ਪਰਚਾ ਪਰਚੇ ਦੇ ਵਿੱਚ ਉਹਨਾਂ ਦਾ ਨਾਂ ਹੈਗੀ ਹੈ ਕਿਉਂਕਿ ਪ- ਪੈਸੇ ਉਹਨਾਂ ਕੋਲ ਰਿਕਵਰ ਹੋਏ ਨੇ ਔਰ ਇਹਨਾਂ ਦੇ ਉਸ ਵੇਲੇ ਪੂਰਾ ਰੋਲ ਸੀਗਾ, ਲੇਕਿਨ ਉਹਦਾ ਇੰਟੈਂਸ਼ਨ ਇਹਨਾਂ ਨੂੰ ਪਤਾ ਸੀ, ਨਹੀਂ ਪਤਾ ਸੀ, ਜੋ ਅ, ਜੱਸੂ ਦਾ, ਉਹਦੇ ਹਿਸਾਬ ਨਾਲ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ।
ਕਿੰਨੀ ਕੁ ਏਜ ਹੈ ਜੀ ਦੋਨਾਂ ਦੀ?
ਛੱਬੀ ਸਤਾਈ ਸਾਲ ਦੀ ਹੈ ਜੀ ਦੋਵੇਂ।
ਤੇ ਤੇ ਮੈਡਮ, ਜਿਸ ਤਰ੍ਹਾਂ ਵੱਡੀਆਂ ਫਰਮਾਂ ਦੇ ਮੁਲਾਜ਼ਮ ਇਸ ਤਰ੍ਹਾਂ ਭੇਜ ਦਿੰਦੇ ਨੇ ਅਨਸਿਕਿਉਰ, ਇੰਨਾ ਕੈਸ਼ ਲੈ ਕੇ ਜਾ ਰਿਹਾ ਸੀ ਉਹ ਵੀ ਬਾਈਕ 'ਤੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਜੀ। ਇਹ ਬਿਲਕੁਲ ਜੀ, ਦੇਖੀਏ, ਗੱਲ ਇਹ ਹੈਗਾ ਕਿ ਭਾਵੇਂ ਪੈਸੇ ਤੁਹਾਡਾ ਦਸ ਹਜ਼ਾਰ ਹੈ ਜਾਂ ਦਸ ਲੱਖ ਹੈ ਜਾਂ ਦਸ ਕਰੋੜ ਹੈ, ਪੈਸੇ ਜਦੋਂ ਕੋਈ ਅ, ਤੁਸੀਂ ਇੰਨਾ ਐਫਰਟ ਨਾਲ ਅ, ਅਸੀਂ ਕਮਾਉਂਦੇ ਆ, ਇੰਨਾ ਮਿਹਨਤ ਨਾਲ ਕਮਾਉਂਦੇ ਆ, ਤਾਂ ਫਿਰ ਉਹਦਾ ਸ- ਰਾ- ਰਾਖੀ ਕਰਨਾ ਵੀ ਆਪਣਾ ਜ਼ਿੰਮੇਵਾਰੀ ਹੁੰਦੀ ਹੈ, ਸੋਸ਼ਲ ਰਿਸਪੋਂਸਿਬਿਲਿਟੀ ਹੁੰਦੀ ਹੈ ਇਹਨਾਂ ਨੂੰ। ਔਰ ਫਿਰ ਆਪਣੇ ਮੁਲਾਜ਼ਮਾਂ ਦਾ ਵੈਰੀਫਾਈ ਜ਼ਰੂਰ ਕਰੋ। ਇਹਦੇ ਵਿੱਚ ਨਾ ਕੋਈ ਕਿਸੇ ਦਾ ਇਹ ਇਹ ਸਟਰੀਟ ਕ੍ਰਾਈਮ ਨਹੀਂ ਹੈ ਜੀ, ਇਹ ਸਨੈਚਿੰਗ ਨਹੀਂ ਹੈਗਾ, ਬੰਦੇ ਨੇ ਆਪਣੇ ਆਪ ਬਣਾਤੀ। ਤਾਂ ਇਹਦੇ ਵਿੱਚ ਜਦੋਂ ਵੀ ਆਪਾਂ ਇਸ ਤਰੀਕੇ ਨਾਲ ਕਰਦੇ ਆ, ਵੱਡੇ ਅਮਾਉਂਟ ਤੁਸੀਂ ਕੈਰੀ ਕਰ ਰਹੇ ਹੈਗੇ ਆ, ਤੁਸੀਂ ਐਟਲੀਸਟ You can use four wheeler use ਕਰ ਸਕਦੇ ਹੈਗੇ ਜਾਂ ਦੋ ਬੰਦੇ ਆ ਸਕਦੇ ਨੇ ਜਾਂ ਆਪਣੀ ਨਿਗਰਾਨੀ ਦੇ ਵਿੱਚ ਇਹ ਕੰਮ ਹੋ ਸਕਦਾ ਹੈਗਾ, ਤਾਂ ਕਿ ਅ- ਅ, ਇੱਕ ਤਾਂ ਪੁਲਿਸ ਤਾਂ ਹੈਗੀ ਹੀ ਜੀ, ਲੇਕਿਨ ਉਸ ਤੋਂ ਪਹਿਲਾਂ ਆਪਣੀ ਸੋਸ਼ਲ ਜ਼ਿੰਮੇਵਾਰੀ ਵੀ ਅਸੀਂ ਨਿਭਾਈਏ। ਜਿਵੇਂ ਤੁਸੀਂ ਰੋਡ ਵੀ ਕ੍ਰਾਸ ਕਰਦੇ ਹੋ ਤਾਂ ਫਿਰ ਦੋਵੇਂ ਪਾਸੇ ਦੇਖ ਕੇ ਕ੍ਰਾਸ ਕਰਦੇ ਹੋ। ਇਹ ਨਹੀਂ ਹੈ ਕਿ ਨਹੀਂ ਜੀ, ਰੋਡ ਤਾਂ ਸਰਕਾਰੀ ਹੈ ਤਾਂ ਮੈਂ ਇੱਦਾਂ ਚੱਲਾਂਗਾ, ਫਿਰ ਗੱਡੀ ਆ ਕੇ ਠੋਕਦੀ ਹੈ ਤਾਂ ਫਿਰ ਨੁਕਸਾਨ ਸਾਡੀ ਹੋਣੀ ਹੈ ਨਾ।
ਠੀਕ ਹੈ।
ਤਾਂ ਜਦੋਂ ਅਸੀਂ ਰਾਈਟਸ ਐਂਡ ਡਿਊਟੀਜ਼ ਦੀ ਗੱਲ ਆਉਂਦੀ ਹੈ ਤਾਂ ਫਿਰ ਆਪਣਾ ਜ਼ਿੰਮੇਵਾਰੀ ਵੀ ਅਸੀਂ ਨਿਭਾਈਏ, ਆਪਣੀ ਸੇਫਟੀ ਅਸੀਂ ਆਪ ਆਪ ਰੱਖ ਕੇ ਚੱਲੀਏ। ਔਰ ਇਹਦੇ ਤੁਹਾਡੇ ਮੀਡੀਆ ਰਾਹੀਂ ਵੀ ਮੈਂ ਇੱਕ ਅ, ਇੱਕ ਰਿਕੁਐਸਟ ਮੈਂ ਕਰਨਾ ਚਾਹਾਂਗੀ, ਜਦੋਂ ਵੀ ਅਸੀਂ ਫੈਕਟਰੀ ਦੇ ਵਿੱਚ ਜਾਂ ਮੰਨ ਲੀਜੀਏ ਕਿ ਆਪਣੇ ਘਰ ਦੇ ਵਿੱਚ ਜਦੋਂ ਤੁਸੀਂ ਅ, ਕੰਮ ਵਾਸਤੇ ਕਿਸੇ ਨੂੰ ਰੱਖਦੇ ਹੋ, ਕਿ ਜ਼ਰੂਰ ਉਹਨਾਂ ਦਾ ਸਾਰੇ ਵੈਰੀਫਿਕੇਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਉਹਨਾਂ ਦੇ ਮੋਬਾਈਲ ਨੰਬਰ, ਉਹਨਾਂ ਦੀ ਐਡਰੈਸ, ਇਹ ਸਾਰੇ ਤੁਹਾਨੂੰ ਪਤਾ ਹੋਵੇ ਕਿ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਗੈਰਾ ਨਾ ਹੋਵੇ, ਔਰ ਉਹਨਾਂ ਦਾ ਡਿਟੇਲਸ ਤੁਸੀਂ ਨਜ਼ਦੀਕੀ ਤੁਹਾਡੀ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ ਜੀ, ਤੋ ਤਾਂ ਕਿ ਉਹਨਾਂ ਦੇ ਮਨ 'ਚ ਵੀ ਇੱਕ ਬੋਝ ਰਹੂਗਾ, ਹਾਂਜੀ ਸਾਡੀ ਡਿਟੇਲਸ ਜੋ ਹੈਗਾ ਆਲਰੇਡੀ ਪੁਲਿਸ ਕੋਲ ਹੈਗੀ ਹੈ, ਔਰ ਇਹ ਤੁਸੀਂ ਵੀ ਸੇਫ ਰਹੋਗੇ ਕਿ ਤੁਹਾਨੂੰ ਪਤਾ ਹੈਗਾ ਕਿ ਤੁਸੀਂ ਕਿਹਨੂੰ ਆਪਣੇ ਫੈਕਟਰੀ ਦੇ ਵਿੱਚ ਕੰਮ ਉਤੇ ਰੱਖਿਆ ਹੋਇਆ। ਧੰਨਵਾਦ ਜੀ।